ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਮੁਗਲ ਚੱਕ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਰਣਜੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਗਾਵਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਇੱਕ ਗਾਂ ਜਿਹੜੀ ਬਿਲਕੁਲ ਤਾਜ਼ੀ ਸੂਈ ਪਹਿਲੇ ਨੰਬਰ ਵਾਲੀ, ਤੇ ਦੂਜੀਆਂ ਜਿਹੜੀਆਂ ਦੋ ਗਾਵਾਂ ਦੋਸਤੋ ਗੱਭਣ ਆ, ਸੂਣ ਦੇ ਬਿਲਕੁਲ ਨੇੜੇ। ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਦੋਵਾਂ ਤਿੰਨਾਂ ਗਾਵਾਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਠੀਕ ਠਾਕ ਹੋ?
ਵਧੀਆ ਵਧੀਆ, ਬੜੀ ਕਿਰਪਾ, ਬੜੀ ਕਿਰਪਾ ਗੁਰੂ ਮਹਾਰਾਜ ਦੀ, ਐਂ ਵਧੀਆ ਚੱਲੀ ਜਾਂਦਾ ਕੰਮ।
ਵਧੀਆ ਚੱਲੀ ਜਾਂਦਾ ਕੰਮ ਕਾਰ? ਐਤਕੀ ਫਿਰ ਬ੍ਰੇਕ ਲੱਗੀ ਹੋਈ ਝੋਨੇ ਕਰਕੇ।
ਬ੍ਰੇਕ ਫਿਰ ਆਪਣਾ ਝੋਨੇ ਦਾ ਤੁਹਾਨੂੰ ਪਤਾ ਮਸ਼ੀਨ ਆ ਆਪਣੇ ਕੋਲ, ਤੇ ਕੰਬਾਈਨ ਦਾ ਸੀਜ਼ਨ ਵੀ ਲਾਉਣਾ ਪੈਂਦਾ, ਉਹਦਾ ਕਰਕੇ ਦੋ ਕੁ ਮਹੀਨੇ ਬ੍ਰੇਕ ਵੱਜ ਗਈ ਵਿੱਚੋਂ, ਬਾਕੀ ਹੁਣ ਲਗਾਤਾਰ ਹੀ ਚੱਲੂਗਾ ਕੰਮ ਜੀ।
ਠੀਕ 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 ਹੈ। ਹਾਂਜੀ ਹਾਂਜੀ, ਇਹ ਤੇ ਗੱਲ ਹੈ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਐਡਰੈਸ ਪਿੰਡ ਆਪਣਾ ਮੁਗਲ ਚੱਕ ਹੈ ਜੀ, ਤੇ ਨਾਮ ਰਣਜੀਤ ਸਿੰਘ, ਤੇ ਮੋਬਾਈਲ ਨੰਬਰ ਹੈਗਾ ਛਿਆਨਵੇਂ ਚਾਰ ਤਰੇਹਠ ਅਠਾਰਾਂ ਜ਼ੀਰੋ ਇਕੱਤੀ, ਛਿਆਨਵੇਂ ਚਾਰ ਤਰੇਹਠ ਅਠਾਰਾਂ ਜ਼ੀਰੋ ਇਕੱਤੀ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਹੈ ਜੀ।
ਅੱਛਾ ਵੀਰ ਜੀ, ਐਡਰੈਸ ਬੋਲ ਦਈਏ ਆਪਣਾ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਤਹਿਸੀਲ ਤੇ ਹਾਂਜੀ, ਤਹਿਸੀਲ ਤੇ ਜ਼ਿਲ੍ਹਾ ਆਪਣਾ ਤਰਨਤਾਰਨ, ਮੇਨ ਪੱਟੀ ਅੰਮ੍ਰਿਤਸਰ ਰੋਡ ਤੇ ਜਿਹੜਾ ਆਪਣਾ।
ਪੱਟੀ, ਹਾਂਜੀ, ਜੰਡੋ ਕੇਸਰੀ ਵਾਲੀ ਨੇੜੇ ਪੈ ਜਾਂਦਾ ਆਪਾਂ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਮੇਨ ਰੋਡ ਦੇ ਉੱਤੇ ਹੀ ਆਪਾਂ ਬਿਲਕੁਲ।
ਮੇਨ ਰੋਡ ਤੋਂ ਬਿਲਕੁਲ ਥੋੜਾ ਨੇੜੇ ਹੈ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਅੱਛਾ ਵੀਰ ਜੀ, ਅੱਜ ਆਪਣੇ ਕੋਲ ਤਿੰਨ ਗਾਵਾਂ, ਜਿਨ੍ਹਾਂ ਦੇ ਵਿੱਚੋਂ ਦੋ ਗੱਭਣਾਂ ਤੇ ਇੱਕ ਜਿਹੜੀ ਬਿਲਕੁਲ ਤਾਜ਼ੀ ਸੂਈ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਤਾਜ਼ੀ ਸੂਈ ਗਾਂ ਤੋਂ, ਡਿਟੇਲ ਦੱਸੀਏ ਵੀਰਾਂ ਨੂੰ, ਕਿੰਨਵਾਂ ਸੂਆ ਸੂਈ ਹੈ ਜੀ,
ਡਿਟੇਲ ਵੀਰ ਜੀ, ਇਹ ਦੂਸਰਾ ਸੂਆ ਸੂਈ ਆ, ਇਹਨੂੰ ਅੱਜ ਦੋ ਦਿਨ ਹੋ ਗਏ ਸੂਈ ਨੂੰ ਜੀ।
ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ? ਅੱਛਾ ਜੀ, ਬੱਚਾ ਕੀ ਦਿੱਤਾ ਨੇ?
ਅਜੇ ਅਜੇ ਬੌਲੇ ਦੇ ਵਿੱਚ ਆ, ਤੇ ਬੱਚਾ ਇਹਦੇ ਮਗਰ ਵੱਛਾ ਜੀ।
ਠੀਕ ਹੈ ਜੀ। ਬੱਚਾ ਦੋਸਤੋ ਆ ਨੇ ਬੱਚਾ ਦਿੱਤਾ ਜੇ। ਵੀਰ ਨੇ ਵੀਡੀਓ ਵੂਡੀਓ ਸਾਰੀ ਕੁਝ ਬਣਾਈ ਹੋਈ ਹੈ ਬੱਚੇ ਦੀ, ਕਿਉਂਕਿ ਕੋਈ ਵੀਰ ਇਹ ਨਾ ਕਵੇ ਕਿ ਬੱਚਾ ਆਊਟ ਆ। ਇਹ ਕਈ ਵਾਰੀ ਦੋਸਤੋ ਮਾਲਕ ਤੇ ਕੁਦਰਤ ਤੇ ਨਿਰਭਰ ਹੋ ਜਾਂਦੀ ਹੈ, ਟੀਕਾ ਟੂਕਾ ਕਈ ਵਾਰ ਮਾਲਕ ਵੀ ਜਿਹੜੇ ਛੋਟਾ ਭਰਾਉਂਦੇ ਜਾਂ ਹਿਸਾਬ ਨਾਲ ਭਰਾਉਂਦੇ ਆ, ਉਹਦਾ ਕਰਕੇ ਬੱਚਾ ਥੋੜ੍ਹਾ ਜਿਹਾ ਆਊਟ ਹੋ ਜਾਂਦਾ। ਅੱਛਾ ਵੀਰ ਜੀ, ਹੁਣ ਜਿਹੜਾ ਬੌਲਾ ਵਾ ਤਿਆਰ ਕਿੰਨਾ ਮੌਕੇ ਦਾ?
ਬੌਲਾ ਦੇ ਥੱਲੇ ਦਸ ਲੀਟਰ ਤਿਆਰ ਆ ਜੀ, ਖੁੱਲਾ ਦੋ ਟਾਈਮ ਚਵਾ ਕੇ ਦਿਆਂਗੇ ਜੀ।
ਖੁੱਲਾ ਡੁੱਲਾ ਤਿਆਰ ਹੈ ਜੀ, ਚਵਾਈ ਚੁਈ ਹੈ ਵਧੀਆ ਇੱਕ ਨੰਬਰ ਤੇ।
ਇੱਕ ਨੰਬਰ ਦੀ ਚਵਾਈ ਹੈ ਜੀ।
ਠੀਕ ਹੈ ਜੀ। ਅੱਛਾ ਵੀਰ ਜੀ, ਤੋਰੀਏ ਨਾ। ਦਸ ਲੀਟਰ ਬੌਲਾ ਦੋਸਤੋ ਮੌਕੇ ਦਾ ਤਿਆਰ ਆ, ਦੂਜਾ ਸੂਆ ਸੂਈ ਤੇ ਸੂਈ ਨੂੰ ਦੋ ਦਿਨ ਹੋ ਗਏ ਤੇ ਬੱਚਾ ਨੇ ਆ ਵੱਛਾ ਦਿੱਤਾ ਜੀ। ਤੋਰ ਕੇ ਦੋਸਤੋ ਤੁਹਾਨੂੰ ਦਿਖਾ ਦਿੰਦੇ ਕਰਾਂ, ਕੱਦ ਕਾਠ ਗਾਂ ਦਾ ਚੈੱਕ ਕਰ ਲਓ। ਲਓ ਦੋਸਤੋ, ਗਾਂ ਦੀ ਸ਼ਾਈਨਿੰਗ ਸ਼ੂਨਿੰਗ ਪੂਰੀ ਹੈ, ਪੂਰੀ ਦੋਸਤੋ ਬਰੀਡ ਹੈ। ਆ ਦੋਸਤੋ ਆਰਡਰ ਕੁਆਲਿਟੀ ਜਿਹੜੀ ਆ ਗਾਂ ਨੇ ਸੋਹਣੀ ਤਿਆਰ ਕੀਤੀ ਹੈ। ਵੀਡੀਓ ਬਣਾਉਣ ਦਾ ਟਾਈਮ ਸ਼ਾਮਾਂ ਦਾ ਵਾ। ਚਾਰੇ ਥਣ ਗੈਪ ਦੇ ਵਿੱਚ ਕੋਈ ਫੋਟ ਛਾਂਗਣੀ ਨਾਲ ਚੈੱਕ ਕਰ ਸਕਦੇ ਹੋ। ਲਿਆ ਵੀਰ ਮੋੜ ਦਾ।
ਐਚ ਐਫ ਦੇ ਨਾਲ ਦੋਸਤੋ ਕ੍ਰਾਸ ਅੰਗ ਰੱਖਦੀ ਥੋੜਾ ਜਿਹਾ, ਪਿਓਰ ਐਚ ਐਫ ਨਹੀਂ, ਕ੍ਰਾਸ ਥੋੜਾ ਰੱਖਦੀ ਹੈ। ਆਹ ਥਣਾ ਥਣਾ ਦੀ ਕੁਆਲਿਟੀ ਕਰੋ ਚੈੱਕ ਜੀ। ਚਾਰੇ ਥਾਂ ਦੋਸਤੋ ਗੈਪ 'ਚ ਲੱਗੇ ਜੇ, ਹੱਥੀਂ ਚਵਾਈ ਮੁੱਠੀ ਵਾਲਾ ਥਣ ਦੋਸਤੋ ਬਹੁਤ ਵਧੀਆ। ਅੱਛਾ ਵੀਰ ਜੀ, ਚੋਣ ਚਾਣ ਦੇ ਵਿੱਚ ਮਤਲਬ ਐ ਬਿਲਕੁਲ ਠੰਡੀ ਸੀ, ਕੋਈ ਭੂਰ ਛਟਾ?
ਚੋਣ ਇੱਕ ਨੰਬਰ ਹੈ ਵੀਰ ਜੀ, ਕੋਈ ਭੂਰ ਛਟਾ ਕੋਈ ਗੱਲ ਨਹੀਂ। ਬਾਕੀ ਕੋਈ ਬੱਚੇ ਦਾ ਡਾਊਟ ਹੋਵੇ, ਆਪਣੇ ਕੋਲ ਵੀਡੀਓ ਬਣੀ ਆ, ਆਪਣੇ ਘਰੇ ਸੂਈ ਆ ਇਹ, ਜੇਰ ਦੀ ਵੀਡੀਓ ਆਪਣੇ ਕੋਲ ਆ, ਬੱਚੇ ਦੀ ਵੀਡੀਓ ਕੋਲ ਆਪਣੇ।
ਠੀਕ ਹੈ, ਠੀਕ ਹੈ ਜੀ। ਮੈਂ ਤਾਈਓ ਪਹਿਲਾਂ ਦੱਸ ਦੇਣਾ, ਮੈਂ ਕਿਹਾ ਵੀ ਵੀਰ ਨੇ ਵੀਡੀਓ ਬਣਾ ਕੇ ਰੱਖੀ ਹੈ ਪ੍ਰੋਪਰ ਸਾਰੀ ਨਾ, ਕਿਉਂਕਿ ਬੱਚਾ ਆਊਟ ਜਾਬ ਕੇ ਕਰਕੇ ਕਈ ਲੋਕ ਆਖਦੇ ਨੇ ਬੱਚਾ ਲਾ ਲਿਆ ਕਿੱਦਾਂ ਹੈ ਨਾ।
ਹਾਂਜੀ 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 ਆਪਣੇ ਕੋਲ ਆ ਵੀਡੀਓ ਆਪਣੇ। ਹਾਂ- ਹਾਂਜੀ, ਨਹੀਂ ਉਹ ਆਪਣੇ ਕੋਲ ਵੀਡੀਓ ਬਣੀ ਸਾਰਾ ਕੁਝ ਵੀਰ ਜੀ, ਆਪਣੇ ਘਰ ਸੂਈ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਅੱਛਾ ਵੀਰ ਜੀ, ਮੁੱਲ ਕੀ ਕਰਨਾ?
ਮੁੱਲ ਵੀਰ ਜੀ ਬਾਹਰ ਦਾ ਵੇਖ ਲਓ ਤੁਸੀਂ, ਲੋਕ ਤੇ ਕਿੰਨਾ ਕਿੰਨਾ ਮੁੱਲ ਕਰੀ ਜਾਂਦੇ ਆ ਜੀ, ਪਰ ਆਪਾਂ ਜਾਇਜ਼ ਮੁੱਲ ਨਾਲ ਲਿਆਂਦੀਆਂ ਤੇ ਜਾਇਜ਼ ਨਾਲ ਦੇ ਦੇਣੀ ਆ ਜੀ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈ। ਠੀਕ ਹੈ ਜੀ।
ਮੁੱਲ ਵੀਰ ਜੀ ਇਹਦਾ ਸੰਤਾਲੀ ਹਜ਼ਾਰ, ਪੰਤਾਲੀ ਦੀ ਦੇ ਦਿਆਂਗੇ।
ਹਾਂਜੀ, ਸੰਤਾਲੀ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਰੱਖੀ ਹੈ ਵੀਰ ਨੇ, ਪੰਤਾਲੀ ਹਜ਼ਾਰ ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਜ਼ਰੂਰ ਹੋਊਗਾ। ਥਣਾ ਥਣਾ ਜੀ ਦੋਸਤੋ ਕੁਆਲਿਟੀ ਤੁਹਾਨੂੰ ਬਹਿਣੀ ਵਾਲੇ ਪਾਸੇ ਚੈੱਕ ਕਰਵਾ ਦੇਣਾ, ਬਹੁਤ ਵਧੀਆ ਥਣ ਦੋਸਤੋ, ਹੱਥੀਂ ਚਵਾਈ ਮੁੱਠੀ ਵਾਲਾ ਥਣ ਲੱਗਾ ਜੇ। ਤੇ ਵੀਰ ਕਹਿੰਦਾ ਵੀ ਇਹ ਚੋਣ ਦੇ ਵਿੱਚ ਇੱਕ ਨੰਬਰ ਦੀ ਹੈ। ਅੱਛਾ ਵੀਰ ਜੀ, ਜਿਹੜੀ ਦੂਜੇ ਨੰਬਰ ਤੇ ਗਾਂ ਬੱਧੀ ਆ, ਇਹ ਡਿਟੇਲ ਦੱਸੀਏ ਵੀਰਾਂ ਨੂੰ, ਇਹਦੀ ਕਿੰਨਵਾਂ ਸੂਆ ਸੂਣਾ ਜੀ?
ਇਹ ਵੀਰ ਜੀ ਪਲੂਣ ਵੱਛੀ ਆ, ਪਹਿਲੇ ਸੂਏ ਸੂਣਾ ਨੇ, ਮੂੰਹ ਇਹ ਚਾਰ ਦੰਦ ਆ, ਛੇਕ ਦੇ ਬਰਾਬਰੇ ਕਰਨ ਡਈ ਹੈ ਜੀ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਛੇਕ ਦੇ ਬਰਾਬਰ ਜੀ ਹੋਣ ਡਏ ਆ।
ਹਾਂਜੀ ਹਾਂਜੀ,
ਠੀਕ ਹੈ ਜੀ। ਅੱਛਾ ਵੀਰ, ਕਿੰਨਾ ਟਾਈਮ ਪਿਆ ਇਹਦੇ ਸੂਣ ਦੇ ਵਿੱਚ?
ਇਹ ਅਜੇ ਪੰਜ ਸੱਤ ਦਿਨ ਹਫਤਾ ਮੰਨ ਕੇ ਚੱਲੀਏ ਜੀ ਆਪਾਂ।
ਠੀਕ ਹੈ ਜੀ। ਤੇ ਮਤਲਬ ਹੱਥ ਹੁੱਥ ਲਾਉਣ ਦਿੰਦੀ ਹੈ ਥੋੜਾ ਥੋੜਾ?
ਹਾਂ ਬ- ਬਿਲਕੁਲ ਭਾਜੀ, ਬਿਲਕੁਲ, ਕੋਈ ਗੱਲ ਹੀ ਨਹੀਂ ਆ। ਵੇਖੋ ਠੰਡੀ ਸੀਲ, ਜਿਸ ਤਰ੍ਹਾਂ ਮਰਜ਼ੀ ਕਰੋ ਵੇਖੋ,
ਲਓ ਦੋਸਤੋ, ਬਿਲਕੁਲ ਸੀਲ ਲੱਗ ਜੀ, ਆ ਕਰ ਲਓ ਚੈੱਕ ਜੀ। ਲਓ ਭਲਾ ਭੁਲਾ ਦੋਸਤੋ ਤੁਹਾਨੂੰ ਪਤਾ ਇਹਨੂੰ ਪਹਿਲਾਂ ਪਸ਼ੂ ਹੁੰਦਾ ਤੇ ਉਹਨੂੰ ਭਲਾ ਭੁਲਾ ਜ਼ਰੂਰ ਪੈ ਜਾਂਦੀ ਹੈ ਵਾ। ਸੂਣ ਦੇ ਦੋਸਤੋ ਨੇੜੇ ਹੀ ਆ, ਕੋਈ ਟਾਈਮ ਖੜਦੀ ਹੋਊਗੀ ਵੱਧ ਤੋਂ ਵੱਧ ਪੰਜ ਸੱਤ ਦਿਨ ਦਾ। ਆ ਲਓ ਕਰੋ ਚੈੱਕ ਜੀ, ਪੂਰੀ ਸੀਲਸ ਲੱਗ ਗਿਆ ਦੋਸਤੋ। ਲਓ ਜੀ, ਕੱਢੀਏ ਵੀਰ ਬਾਹਰ ਇਹਨੂੰ ਵੀ। ਚਾਰ ਦੰਦ ਦੋਸਤੋ, ਛਿੱਗੀ ਦੇ ਦੰਦ ਜੇ ਪੂਰੇ ਕਰਨ ਡਈ ਆ। ਬਾਕੀ ਦੋਸਤੋ ਵਛੀ ਸੋਹਣੀ ਸੁਨੱਖੀ ਆ, ਪੂਰੀ ਉੱਚੀ ਲੰਮੀ ਜਵਾਨ ਹੈ ਵਛੀ ਆ, ਕਰੋ ਚੈੱਕ ਜੀ। ਦੋਸਤੋ ਬਹੁਤ ਵਧੀਆ ਆਰਡਰ ਤਿਆਰ ਕਰੂਗੀ, ਕਿਉਂਕਿ ਅਜੇ ਭਲਾਂ ਭੁਲਾਂ ਵੀ ਪਈਆਂ ਵਾ, ਪਹਿਲੇ ਪਸ਼ੂ ਨੂੰ ਭਲਾਂ ਭੁਲਾਂ ਪੈ ਜਾਂਦੀਆਂ ਜ਼ਰੂਰ। ਮੋੜ ਦਾ ਵੀਰ। ਬਾਕੀ ਦੋਸਤੋ ਤੁਹਾਨੂੰ ਵੀਰ ਨੇ ਹੱਥ ਉੱਤੇ ਲਾ ਕੇ ਵਿਖਾਤਾ, ਪੂਰੀ ਸੀਲਸ ਲੱਗ ਗਿਆ। ਫੇਰ ਵੀ ਜਿਹੜੇ ਵੀਰ ਨੇ ਖੜਨੀ ਆ ਤਸੱਲੀ ਆਪਣੀ ਕਰਕੇ ਖੜੇ। ਅੱਛਾ ਵੀਰ, ਤੁਸੀਂ ਤਿੱਪ ਕੇ ਲਿਆਂਦੀ ਆ, ਤੇਪਾ ਤੂਪਾ ਐ ਬਰਾਬਰ ਆਇਆ ਪੂਰਾ?
ਐ ਬਰਾਬਰ ਬਰਾਬਰ ਵੀਰ ਜੀ, ਐ ਸ਼ਹਿਦ ਆਉਂਦਾ ਇੱਕ ਵਧੀਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਅੱਛਾ, ਤੇ ਕਿੰਨਾ ਕੁ ਮੁੱਲ ਦਾ ਕਰਨਾ ਵੀਰ?
ਮੁੱਲ ਵੀਰ ਜੀ ਵੇਖ ਲਓ, ਜਿਸ ਤਰ੍ਹਾਂ ਦੀ ਬਰੀਡ ਆ ਤੇ ਜਿਸ ਤਰ੍ਹਾਂ ਦੀ ਵੱਛੀ ਆ ਇਹ।
ਹਾਂਜੀ ਹਾਂਜੀ ਹਾਂਜੀ, ਬਰੀਡ ਤੇ ਚਲੋ ਸੋਹਣੀ ਹੈ, ਜਾਇਜ਼ ਹੀ ਮੁੱਲ ਕਰੀਏ ਹਨਾ।
ਹਾਂਜੀ, ਮੁੱਲ ਜਾਇਜ਼ ਹੀ ਕਰਦੀ ਹੈ ਮੁੱਲ ਇਹਦਾ ਵੀ। ਮੁੱਲ ਵੀਰ ਜੀ ਇਹਦਾ ਪੰਜਾਹ ਹਜ਼ਾਰ, ਅੜਤਾਲੀ ਦੀ ਦੇ ਦਈਏ।
ਹਾਂਜੀ, ਠੀਕ ਹੈ ਜੀ।
ਹਾਂਜੀ,
ਪੰਜਾਹ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਰੱਖੀ ਜੇ ਵੀਰ ਨੇ, ਤੇ ਅੜਤਾਲੀ ਹਜ਼ਾਰ ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਹੋਊਗਾ। ਬਾਕੀ ਦੋਸਤੋ ਵੱਛੀ ਪੂਰੀ ਬਰੀਡ ਵਾਲੀ ਹੈ, ਜਿਹੜੇ ਵੀਰ ਨਿਰਖ ਪਰਖ ਵਾਲੇ ਉਹਦਾ ਪਰਖ ਆਪ ਕਰ ਲੈਣੀ ਹੈ, ਕਿਉਂਕਿ ਬਰੀਡ ਪੂਰੀ ਆ। ਕਰੋ ਚੈੱਕ ਜੀ ਸਾਰੇ ਪਾਸੇ। ਥਣਾ ਥਣਾ ਦੋਸਤੋ ਜਿਹੜੀ ਕੁਆਲਿਟੀ ਹੈ ਬਹੁਤ ਵਧੀਆ ਵਾ।
ਤਿੰਨ ਨੰਬਰ ਬਾਰੇ ਦੱਸੀਏ ਵੀਰ,
ਇਹ ਵੀਰ ਜੀ ਦੂਜੇ ਸੂਏ ਆ, ਇਹ ਵੀ ਅਜੇ ਹਫਤਾ ਲੈ ਜੂਗੀ, ਹਫਤਾ ਲੈ ਜੂਗੀ।
ਕਿੰਨਾ ਟਾਈਮ ਖੜਦੀ ਹੈ ਜੀ? ਹਫ਼ਤਾ ਲੈ ਜੂਗੀ।
ਇਹ ਵੀ ਇਹਦਾ ਚੌਦਾਂ ਪੰਦਰਾਂ ਕਿਲੋ ਦਾ ਜੀ।
ਪਹਿਲੇ ਸੂਬੇ ਕੋਈ ਕੀਤਾ ਪਤਾ ਰਿਕਾਰਡ ਦਾ ਕਿੰਨਾ? ਅੱਛਾ, ਇਹ ਵੀ ਬਿਲਕੁਲ ਠੰਡੀ ਸੀਲ ਹੈ ਜੀ।
ਠੰਡੀ ਸੀਲ ਭਾਈ, ਠੰਡੀ ਸੀਲ, ਕੋਈ ਚੱਕਰ ਨਹੀਂ, ਠੰਡੀ ਸੀਲ।
ਲਓ ਜੀ ਦੋਸਤੋ, ਕਰ ਲਓ ਚੈੱਕ, ਪੂਰੀ ਸੀਲਸ ਲੱਗ ਜੀ ਵੀ। ਲਓ ਜੀ, ਐਨ ਪੂਛ ਚੁੱਕ ਕੇ ਖੜ ਗਈ। ਅੱਛਾ ਵੀਰ, ਕੱਢੀਏ ਬਾਹਰ ਇਹਨੂੰ, ਤੋਰੀਏ।
ਕੱਢੀ ਬਾਹਰ ਇਹਨੂੰ,
ਅਜੇ ਦੋਸਤੋ ਤਿਆਰੀ ਕਰਨ ਲਈ ਆ। ਕਿੰਨਾ ਕੁ ਟਾਈਮ ਦੱਸਿਆ ਵੀਰ ਖੜਦੀ ਹੈ?
ਹਫਤਾ ਲੈ ਜੂ ਵੀਰ ਜੀ।
ਹਫ਼ਤਾ ਖੜਦੀ ਹੈ ਦੋਸਤੋ, ਤਿਆਰੀ ਤੂਰੀ ਸੋਹਣੀ ਕਰਨ ਲਈ ਹੈ।
ਚਲੇ
ਥਣ ਦੋਸਤੋ ਇਹਦੇ ਵੀ ਚਾਰੇ ਨਿਖੜਦੇ ਗੈਪ ਦੇ ਵਿੱਚ ਲੱਗੇ ਜੇ, ਪੂਰੀ ਸੀਲਸ ਲੱਗ ਗਿਆ ਜੀ।
ਬਹੁਤ ਠੰਡੀ ਹੈ, ਥਣ ਬਹੁਤ ਵਧੀਆ।
ਲਓ ਜੀ, ਖੋਲੋ ਵੀਰ ਜੀ। ਅੱਛਾ ਵੀਰ ਜੀ, ਇਹ ਸਾਹੀਵਾਲ ਦੇ ਨਾਲ ਕ੍ਰੋਸ ਹੈ।
ਹਾਂ, ਸਾਹੀਵਾਲ ਦਾ ਕ੍ਰਾਸ ਹੈ।
ਸਾਹੀਵਾਲ ਦੇ ਨਾਲ ਦੋਸਤੋ ਕ੍ਰੋਸ ਅੰਗ ਰੱਖਦੀ ਹੈ।
ਬਾਕੀ ਕੱਦ ਕੁੱਦ ਵੇਖੋ ਕਿੱਡਾ ਵਾ, ਪੂਰੀ ਵੱਡੀ ਵੱਛੀ ਆ।
ਹਾਂਜੀ ਹਾਂਜੀ, ਕੱਦ ਕਾਠ ਤਾਂ ਦੋਸਤੋ ਬਹੁਤ ਵਧੀਆ ਗਾਂ ਦਾ ਪੂਰਾ ਕੱਦ ਹੈ। ਤਿਆਰੀ ਦੋਸਤੋ ਸੋਹਣੀ ਕੀਤੀ ਆ। ਜੇ ਵਲ ਢਿੱਲਾਂ ਜਿਹੜੀਆਂ ਪਈਆਂ ਹਵਾਨੇ 'ਚ ਕਾਫੀ ਪਈਆਂ ਵਾ। ਲਾਇਆ ਵੀਰ ਮੋੜ ਦਾ। ਬਾਕੀ ਦੋਸਤੋ ਗਾਂ ਦੀ ਹਾਈਟ ਪੂਰੀ ਆ, ਉੱਚਾ ਲੰਬਾ ਸੋਹਣਾ ਸੁਨੱਖਾ ਕੱਦ ਹੈ ਦੋਸਤੋ ਗਾਂ ਦਾ, ਕਰੋ ਚੈੱਕ ਜੀ। ਤੇ ਪੰਨ ਤੋਂ ਦੇ ਵਿੱਚ ਵੀਰੇ ਇਹ ਬਰਾਬਰ ਆਈ ਨਾ ਵੀ?
ਹਾਂਜੀ ਹਾਂਜੀ, ਬਰਾਬਰ ਐਨ ਇੱਕੋ ਜਿਹਾ ਸ਼ਾਇਦ ਆਉਂਦਾ ਇਹਦਾ ਵੀ।
ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਵੇਖੋ ਠੰਡੀ ਠੁੰਡੀ ਆ, ਕੋਈ ਗੱਲ ਨਹੀਂ ਇਹੋ ਜਿਹੀ ਆ, ਵਧੀਆ ਥਣ ਥੁਣ ਵੇਖੋ।
ਲਓ ਦੋਸਤੋ, ਕਰ ਲਓ ਚੈੱਕ, ਪੂਰੀ ਸੀਲਸ ਲੱਗ ਜੀ। ਲਓ ਜੀ, ਕੋਈ ਵੀਰ ਇਹ ਨਾ ਆਖੇ ਵੀ ਇਹ ਛੜਾ ਮਾਰਦੀ ਜਾਂ ਗਰਮ ਹੁੰਦੀ ਹੈ, ਨਹੀਂ।
ਨਹੀਂ ਨਹੀਂ ਨਹੀਂ, ਛੜਾਕਲ ਡੰਗਰ ਲੈਣਾ ਹੀ ਨਹੀਂ ਵੀਰ ਜੀ, ਡੰਗਰ ਲੈਣਾ ਵਾ ਠੰਡਾ।
ਠੀਕ ਹੈ ਜੀ।
ਹਾਂਜੀ,
ਅੱਛਾ ਵੀਰ ਜੀ, ਕੀ ਮੁੱਲ ਕਰਦੇ ਹੋ?
ਮੁੱਲ ਇਹਦਾ ਛਿਆਲੀ ਹਜ਼ਾਰ ਰੁਪਈਆ ਜੀ, ਤੇ ਚੁਤਾਲੀ ਦੀ ਦੇ ਦਈਏ ਜੀ,
ਹਾਂਜੀ, ਦੋ ਹਜ਼ਾਰ ਰੁਪਇਆ ਘੱਟ, ਹੋਰ ਵੀ ਮਾਨਦਾਨ ਹੋ ਸਕਦਾ।
ਹੋ ਜਾਊਗਾ ਮੌਕੇ ਤੇ ਆਏ ਦਾ। ਆਪਾਂ ਮੁੱਲ ਹੀ ਨਿੱਕੇ ਨਿੱਕੇ ਪਾਤੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਛਿਆਲੀ ਹਜ਼ਾਰ ਰੁਪਇਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਜੇ, ਚੁਤਾਲੀ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਉਹ ਤਾਂ ਮਾਨਤਾਨ ਹੋਊਗਾ। ਚੁਤਾਲੀ ਹਜ਼ਾਰ ਰੁਪਇਆ ਦੋਸਤੋ ਵੈਸੇ ਗਾਂ ਦੇ ਹਿਸਾਬ ਨਾਲ ਜੇ ਕਹੀਏ ਤੇ ਦੋਸਤੋ ਬਿਲਕੁਲ ਵੀਰ ਨੇ ਜਾਇਜ਼ ਕੀਤੇ ਆ, ਕਿਉਂਕਿ ਦੁੱਧ ਵੀ ਇਹਨੇ ਕਰਮ ਵਾਲੀ ਨੇ। ਚਲੋ ਜੇ ਕੋਈ ਵੀਰ ਸੇਵਾ ਵਾਲਾ ਲੈ ਗਿਆ ਤੇ ਚੌਦਾਂ ਪੰਦਰਾਂ ਕਿਲੋ ਲਾਗੇ ਬੰਦੇ ਦੁੱਧ ਨੇ ਚਵਾ ਦੇਣਾ, ਚੰਗੀ ਬਰੀਡ ਆ। ਨਾਲ ਬੱਧੀ ਜਿਹੜੀ ਗਾਂ ਦੋਸਤੋ ਪਹਿਲਾ ਸੂਆ ਸੂਣੀ ਆ, ਤੇ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਵਿਖਾਈ ਹੈ ਗਾਂ ਤਾਜੀ ਸੂਈ ਆ। ਤਾਜ਼ੇ ਸੂਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦੇ ਜੇ, ਤੇ ਗੱਭਣ ਪਸ਼ੂ ਨੂੰ ਦੋਸਤੋ ਚਾਰੇ ਥਣਾਂ ਦੀ ਤਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਇੱਕ ਵਾਰੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਮੁਗਲ ਚੱਕ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਆਪਣਾ ਫੇਰ ਬੋਲ ਦਈਏ ਇੱਕ ਵਾਰੀ।
ਫੋਨ ਨੰਬਰ ਆਪਣਾ ਹੈਗਾ ਜੀ ਛਿਆਨਵੇਂ ਚਾਰ ਤਰੇਹਠ ਅਠਾਰਾਂ ਜ਼ੀਰੋ ਇਕੱਤੀ, ਛਿਆਨਵੇਂ ਚਾਰ ਤਰੇਹਠ ਅਠਾਰਾਂ ਜ਼ੀਰੋ ਇਕੱਤੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।